ਲੁਧਿਆਣਾ ਦੀ ਜਿਮਣੀ ਚੋਣ ਦੇ ਵਿੱਚ ਇੱਕ ਨਵੀਂ ਗੱਲ ਉੱਠ ਖੜੀ ਹੋਈ ਆ, ਚੁਫੇਰੇ ਇੱਕ ਨਵੀਂ ਚਰਚਾ ਛਿੜਦੀ ਨਜ਼ਰ ਆ ਰਹੀ ਆ, ਕਿਉਂਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਆਮ ਆਦਮੀ ਪਾਰਟੀ ਇੱਕ ਦਾਅਵਾ ਕਰਦੀ ਸੀ। ਆਮ ਆਦਮੀ ਪਾਰਟੀ ਕਹਿੰਦੀ ਸੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਵੀਡੀਓ ਪਈਆਂ ਨੇ, ਉਹ ਕਹਿੰਦੇ ਸੀ ਕਿ ਜਿਹੜੀ ਪਾਰਟੀ ਦੀ ਸਰਕਾਰ ਆ ਚੁੱਕੀ ਹੋਵੇ ਤੇ ਫਿਰ ਦੁਬਾਰਾ ਕੋਈ ਵੋਟਾਂ ਆਉਣ ਤੇ ਜੇ ਉਹ ਪਾਰਟੀ ਨੂੰ ਫਿਰ ਵੀ ਵੋਟਾਂ ਮੰਗ ਮੰਗ ਕੇ ਘਰ ਘਰ ਜਾ ਕੇ ਪਾਉਣੀਆਂ ਪੈਣ, ਤਾਂ ਇਹਦਾ ਮਤਲਬ ਹੈ ਉਸ ਪਾਰਟੀ ਨੇ ਫਿਰ ਕੋਈ ਕੰਮ ਨਹੀਂ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਜਿਹੜੀ ਪਾਰਟੀ ਨੇ ਲੋਕਾਂ ਦੇ ਕੰਮ ਕੀਤੇ ਹੋਣਗੇ, ਉਹਨੂੰ ਦੁਬਾਰਾ ਲੋਕਾਂ ਦੇ ਘਰਾਂ 'ਚ ਜਾ ਕੇ ਵੋਟਾਂ ਮੰਗਣੀਆਂ ਨਹੀਂ ਪੈਣਗੀਆਂ। ਤੇ ਅੱਜ ਲੁਧਿਆਣਾ ਦੇ ਵਿੱਚ ਇੱਥੇ ਜਿਮਣੀ ਚੋਣ ਹੋ ਰਹੀ ਆ ਤੇ ਆਮ ਆਦਮੀ ਪਾਰਟੀ ਘਰ ਘਰ ਜਾ ਕੇ ਵੋਟਾਂ ਮੰਗ ਰਹੀ ਆ। ਘਰ ਘਰ ਜਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੂਰੇ ਪੰਜਾਬ 'ਚੋਂ ਆਪਣੇ ਬੰਦੇ ਸੱਦ ਕੇ ਵੋਟਾਂ ਮੰਗਦੀ ਨਜ਼ਰ ਆ ਰਹੀ ਆ। ਹੁਣ ਇੱਥੇ ਸਵਾਲ ਇਹ ਉੱਠ ਰਿਹਾ ਕਿ ਕੀ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਕੀ ਆਮ ਆਦਮੀ ਪਾਰਟੀ ਨੇ ਲੋਕਾਂ ਲਈ ਕੁਝ ਨਹੀਂ ਕੀਤਾ, ਕਿ ਜਾਂ ਫਿਰ ਕੀਤਾ ਹੈ ਤੇ ਆਮ ਆਦਮੀ ਪਾਰਟੀ ਆਪਣੇ ਹੀ ਬੋਲਾਂ ਦੇ ਉੱਪਰ ਖੜਦੀ ਕਿਉਂ ਨਹੀਂ ਨਜ਼ਰ ਆ ਰਹੀ? ਇਹਦੇ ਉੱਪਰ ਵੱਡੇ ਸਵਾਲ ਇਸ ਟਾਈਮ ਉੱਠ ਰਹੇ ਨੇ। ਤੁਸੀਂ ਵੀ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਅੱਜ ਜਿੰਨਾ ਜ਼ੋਰ ਆਮ ਆਦਮੀ ਪਾਰਟੀ ਲੁਧਿਆਣੇ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਲਾ ਰਹੀ ਹੈ, ਥਾਂ ਥਾਂ ਤੇ ਆ ਅੱਧੇ ਕਿਲੋਮੀਟਰ ਦੇ ਵਿੱਚ ਅੱਠ ਨੌਂ ਬੋਰਡ ਜਿਹੜੇ ਉਹ ਲੱਗੇ ਨੇ, ਹੋਣਗੇ ਕੰਮ ਮਿਲੇਗਾ ਸਤਕਾਰ, ਮੇਰਾ ਵਾਅਦਾ ਰਿਕਾਰਡ ਤੋੜ ਵਿਕਾਸ, ਨਾ ਗੁੱਸਾ ਨਾ ਅਹੰਕਾਰ, ਮਤਲਬ ਬੋਰਡ ਹੀ ਬੋਰਡ ਲੱਗੇ ਨੇ ਤੇ ਪੂਰੇ ਪੰਜਾਬ ਚੋਂ ਹਜ਼ਾਰਾਂ ਆਗੂ ਤੇ ਵਰਕਰ ਜਿਹੜੇ ਨੇ ਉਹ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਦੇ ਲਈ ਆਏ ਹੋਏ ਨੇ। ਕੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨਹੀਂ ਜਾਂ ਕੀਤੇ ਹੋਏ ਨੇ ਤੇ ਪਰ ਪਹਿਲਾਂ ਉਹ ਬਿਆਨ ਗਲਤ ਦੇ ਬੈਠੇ ਸੀ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਵੀ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ।
ਭਗਵੰਤ ਮਾਨ ਸਾਹਿਬ ਦਾ ਇੱਕ ਬਹੁਤ ਮਸ਼ਹੂਰ ਭਾਸ਼ਣ ਸੀ, ਉਹ ਕਹਿੰਦੇ ਹੁੰਦੇ ਸੀ ਵੀ ਜਦੋਂ ਬੰਦਾ ਕੋਈ ਇੱਕ ਵਾਰੀ ਜਿੱਤ ਗਿਆ ਨਾ, ਫਿਰ ਉਹਨੂੰ ਦੁਬਾਰਾ ਉਸ ਪਿੰਡ 'ਚ ਜਾਂ ਉਸ ਹਲਕੇ 'ਚ ਰੈਲੀ ਕਰਨ ਦੀ ਲੋੜ ਨਹੀਂ ਜੇ ਉਹ ਚੰਗੇ ਕੰਮ ਕਰਦਾ ਹੈ। ਤੇ ਜੇ ਭਗਵੰਤ ਮਾਨ ਸਾਹਿਬ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਹਾਂ, ਮਾਨ ਸਾਹਿਬ, ਇੱਥੇ ਲੁਧਿਆਣੇ ਦੇ ਵਿੱਚ ਤਾਂ ਤੁਸੀਂ ਪੂਰੀ ਦੀ ਪੂਰੀ ਸਰਕਾਰ ਬਾਹਰ ਰੱਖੀ ਆ, ਦਿੱਲੀ ਵਾਲੇ ਵੀ ਲਿਆ ਵੜੇ ਆ ਇੱਥੇ। ਜੇ ਸਾਰੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ, ਫਿਰ ਤੁਹਾਨੂੰ ਆਹ ਹੁਣ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਕਰ ਮਿੰਨਤਾਂ ਕਰਨ ਦੀ ਕਿਉਂ ਲੋੜ ਪੈਂਦੀ? ਮਾਨ ਸਾਹਿਬ ਤਾਂ ਇਸ ਹੱਦ ਤੱਕ ਆ ਗਏ, ਲੁਧਿਆਣਾ ਦੇ ਲੋਕਾਂ ਨੂੰ ਧਮਕੀਆਂ ਦੇਣ ਵਾਸਤੇ ਆ ਗਏ। ਉਹਨਾਂ ਨੂੰ ਪਤਾ ਵੀ ਵੋਟਾਂ ਊਂ ਤਾਂ ਪੈਣਗੀਆਂ ਨਹੀਂ। ਉਹ ਕਹਿੰਦੇ ਜੇ ਤੁਸੀਂ ਦੂਜਾ ਕੋਈ ਜਿਤਾ ਵੀ ਦਿੱਤਾ ਨਾ, ਫਿਰ ਸਰਕਾਰ ਤਾਂ ਸਾਡੀ ਆ, ਤੁਹਾਡੇ ਕੰਮ ਨਹੀਂ ਹੋਣਗੇ।
ਇਹ ਕਿਹੜੀ ਡੈਮੋਕ੍ਰੇਸੀ ਆ? ਇਹ ਕਿਹੋ ਜਿਹੀ ਜਮਹੂਰੀਅਤ ਆ ਜਿੱਥੇ ਇਹੋ ਜਿਹੀਆਂ ਧਮਕੀਆਂ ਦੇ ਦੇ ਕੇ ਵੋਟਾਂ ਲਈਆਂ ਜਾਂਦੀਆਂ, ਜਿੱਥੇ ਹਰ ਘਰ ਦੇ ਵਿੱਚ ਮੰਤਰੀ, ਐਮਐਲਏ ਗਲੀਆਂ ਮਹੱਲਿਆਂ ਦੇ ਵਿੱਚ ਬਿਠਾਏ ਹੋਏ ਆ ਤੇ ਉਸ ਤੋਂ ਬਾਅਦ ਦਿੱਲੀ ਵਾਲੇ ਬਿਠਾਏ ਹੋਏ ਆ ਲਿਆ ਲਿਆ ਕੇ।
ਭੈਣ ਜੀ, ਜਦੋਂ ਭਗਵੰਤ ਮਾਨ ਹੋਰਾਂ ਨੇ ਪੰਜਾਬ ਸਰਕਾਰ ਬਣਾਉਣੀ ਸੀ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਜੇਕਰ ਕਿਸੇ ਪਾਰਟੀ ਨੇ ਕੰਮ ਕੀਤੇ ਹੋਣ ਤਾਂ ਉਹਨੂੰ ਦੁਬਾਰਾ ਲੋਕਾਂ 'ਚ ਵੋਟ ਮੰਗਣ ਜਾਣ ਦੀ ਲੋੜ ਨਹੀਂ ਪੈਂਦੀ, ਲੋਕ ਆਪਣੇ ਆਪ ਹੀ ਵੋਟਾਂ ਪਾ ਕੇ ਬਣਾ ਦਿੰਦੇ ਨੇ, ਤੇ ਜਿਹੜੀ ਪਾਰਟੀ ਰਾਜ ਕਰਨ ਤੋਂ ਬਾਅਦ ਵੀ ਵੋਟਾਂ ਮੰਗਣੀਆਂ ਪੈਣ ਜਿਹੜੀ ਪਾਰਟੀ ਨੂੰ, ਤੇ ਉਹਨੇ ਫਿਰ ਕੰਮ ਕੋਈ ਕੀਤਾ ਨਹੀਂ ਹੁੰਦਾ। ਇਹ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਆ, ਉਹਨਾਂ ਦੇ ਬਿਆਨ ਦੀਆਂ ਵੀਡੀਓ ਪਈਆਂ। ਪਰ ਅੱਜ ਇੱਥੇ ਲੁਧਿਆਣੇ ਦੇ ਵਿੱਚ ਵੋਟਾਂ ਨੇ ਤੇ ਪੂਰੀ ਆਮ ਆਦਮੀ ਪਾਰਟੀ ਮਤਲਬ ਹਜ਼ਾਰਾਂ ਗੱਡੀਆਂ ਲੈ ਕੇ ਪੂਰੇ ਪੰਜਾਬ 'ਚੋਂ ਬੰਦੇ ਸੱਦ ਕੇ ਵੋਟਾਂ ਮੰਗ ਰਹੀ ਹੈ। ਕੀ ਲੱਗਦਾ ਤੁਹਾਨੂੰ, ਕੀ ਆਮ ਆਦਮੀ ਪਾਰਟੀ ਨੇ ਕੰਮ ਕੋਈ ਨਹੀਂ ਕੀਤਾ ਜਾਂ ਉਦੋਂ ਉਹ ਬਿਆਨ ਹਵਾ 'ਚ ਸੀ?
ਦੇਖੋ, ਇੱਥੇ ਤਾਂ ਦਿੱਲੀ ਦੇ ਮੁੱਖ ਮੰਤਰੀ ਨੇ ਜੋ ਉਹ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਬੈਠੇ ਹੋਏ ਆ ਵੋਟਾਂ ਮੰਗਣ ਲਈ, ਤੇ ਇੱਥੇ ਉਹਨਾਂ ਨੇ ਜੋ ਕੰਮ ਨਹੀਂ ਕੀਤਾ, ਜਿਵੇਂ ਆਪ ਹੀ ਬਿਆਨ ਦਿੰਦੇ ਰਹੇ ਆ ਵੀ ਇੱਥੇ ਉਹਨਾਂ ਨੇ ਕੰਮ ਨਹੀਂ ਕੀਤਾ, ਇਹਨਾਂ ਨੇ ਕੰਮ ਨਹੀਂ ਕੀਤਾ, ਤੇ ਹੁਣ ਇਹਨਾਂ ਨੂੰ ਆਪਦੇ ਸਰਕਾਰੀ ਖਜ਼ਾਨੇ ਚੋਂ ਖਰਚਾ ਪਾ ਪਾ ਕੇ ਵੱਡੇ ਵੱਡੇ ਫਲੈਕਸ ਲਾਉਣੇ ਪੈ ਰਹੇ ਆ ਵੀ ਅਸੀਂ ਦੇਖੋ ਸਕੂਲ ਆਫ ਐਮੀਨੈਂਸ ਬਣਾਤੇ, ਅਸੀਂ ਇੰਨੇ ਭ੍ਰਿਸ਼ਟਾਚਾਰ ਵਾਲਿਆਂ ਨੂੰ ਗ੍ਰਿਫਤਾਰ ਕਰਤਾ, ਅਸੀਂ ਇੰਨੀਆਂ ਕਾਰਵਾਈਆਂ ਕਰਤੀ, ਅਸੀਂ ਨਸ਼ੇ ਵਾਲਾ ਯੁੱਧ ਨਸ਼ਿਆਂ ਵਿਰੁੱਧ ਚਲਾਤਾ। ਜੋ ਗਰਾਊਂਡ ਵਿੱਚ ਲੋਕਾਂ ਨੂੰ ਕੁਝ ਦਿਖਿਆ ਨਹੀਂ ਹੈ, ਉਹ ਸਿਰਫ ਮਸ਼ਹੂਰੀਆਂ 'ਚ ਰਹਿ ਗਿਆ। ਇਹਨਾਂ ਨੇ ਤਾਂ ਸੂਬਿਆਂ ਵਿੱਚ, ਗੁਜਰਾਤ ਵਿੱਚ ਜਾ ਕੇ, ਗਾਂ ਸਾਊਥ ਇੰਡੀਆ ਵਿੱਚ ਜਾ ਕੇ ਵੀ ਆਪਦੀ ਸਰਕਾਰ ਦੀਆਂ ਮਸ਼ਹੂਰੀਆਂ ਕੀਤੀਆਂ, ਤਾਂ ਪਰ ਉਹ ਗਰਾਊਂਡ ਵਿੱਚ ਹੁਣ ਇਹਨਾਂ ਨੂੰ ਆਪਦੀ ਕੁਰਸੀ ਜਿਹੜੀ ਡਗਮਗਾਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਨੇ ਗਰਾਊਂਡ ਵਿੱਚ ਕੁਝ ਨਹੀਂ ਕੀਤਾ। ਤੁਸੀਂ ਦੇਖੋ ਕਿ ਇਹ ਇਸ ਗੱਲ ਤੇ ਟਰੋਲ ਹੋਏ ਵੀ ਇਹਨਾਂ ਨੇ ਇੱਕ ਸਕੂਲ ਦੀ ਸਕੂਲ ਦੀ ਬਿਲਡਿੰਗ ਪਹਿਲਾਂ ਤੋਂ ਹੀ ਬਣੀ ਹੋਈ ਆ, ਪਿਛਲੀਆਂ ਸਰਕਾਰਾਂ ਦੀ ਬਣੀ ਹੋਈ ਆ, ਉੱਥੇ ਇੱਕ ਬਾਥਰੂਮ ਦੀ ਮੁਰੰਮਤ ਕੀਤੀ, ਬਾਥਰੂਮ ਦੀ ਮੁਰੰਮਤ ਦੀ ਜਿਹੜਾ ਉਦਘਾਟਨ ਕਰਨ ਲਈ ਪਹੁੰਚ ਗਏ। ਇਹਨਾਂ ਨੇ ਉਹ ਉਦਘਾਟਨ ਪੱਥਰਾਂ ਤੇ ਕਿੰਨੇ ਪੈਸੇ ਜਿਹੜੇ ਲੱਖਾਂ ਰੁਪਏ ਖਰਚ ਕਰਤੇ। ਤੇ ਜਦੋਂ ਇਹਨਾਂ ਨੂੰ ਇਹ ਸਵਾਲ ਪੁੱਛਿਆ ਜਾਂਦਾ, ਇੱਥੇ ਸੰਧਵਾਂ ਸਾਹਿਬ ਨੂੰ, ਸਪੀਕਰ ਸਾਹਿਬ ਨੂੰ ਸਵਾਲ ਕੀਤਾ ਜਾਂਦਾ ਵੀ ਤੁਸੀਂ ਬਾਥਰੂਮ ਦੇ ਉਦਘਾਟਨ ਦੀ ਮੁਰੰਮਤ ਦੀ ਕਿਉਂ ਲੋੜ ਪਈ, ਤੁਸੀਂ ਸਰਕਾਰੀ ਸਕੂਲ ਕਿਉਂ ਨਹੀਂ ਖੋਲ੍ਹਿਆ ਕੋਈ ਨਵਾਂ? ਜੇ ਤੁਸੀਂ ਉਦਘਾਟਨ ਕਰਨਾ ਸਰਕਾਰੀ ਸਕੂਲ ਖੋਲ ਦਿੰਦੇ। ਤਾਂ ਇਹਨਾਂ ਕੋਲ ਇਹ ਜਵਾਬ ਹੁੰਦਾ ਵੀ ਇਸ ਦਾ ਉਦਘਾਟਨ ਕੀਤਾ ਤਾਂ ਅਸੀਂ ਕਰਾਂਗੇ, ਹਨਾ। ਹੁਣ ਜੇ ਇਹ ਕਹਿੰਦੇ ਸੀ ਯੁੱਧ ਨਸ਼ਿਆਂ ਦਾ ਚਲਾਇਆ, ਹਨਾ, ਯੁੱਧ ਨਸ਼ਾ ਤੇ ਫਿਰ ਲੋਕਾਂ ਨੂੰ ਕਿਉਂ ਨਹੀਂ ਦਿਖ ਰਿਹਾ, ਹਨਾ? ਇਹ ਕਹਿੰਦੇ ਨੇ ਵੀ ਅਸੀਂ ਇਨਸਾਫ ਇਨਸਾਫ ਦੇ ਰਹੇ ਹਾਂ, ਇਨਸਾਫ ਵੰਡ ਰਹੇ ਹਾਂ। ਜੇ ਇਨਸਾਫ ਵੰਡ ਰਹੇ ਆ, ਤੁਹਾਡੇ ਇਨਸਾਫ ਤੋਂ ਪਹਿਲਾਂ ਤਾਂ ਚਿੱਟਾ ਪਹੁੰਚ ਰਿਹਾ ਲੋਕਾਂ ਦੇ ਘਰਾਂ ਤੱਕ। ਤੁਹਾਡੀ ਜਿਹੜੀ ਨਸ਼ਾ ਨਸ਼ਾ ਛਡਾਊ ਸੇ ਮੁਹਿੰਮ ਸੀਗੀ ਯੁੱਧ ਨਸ਼ਿਆਂ ਵਿਰੁੱਧ, ਉਹਦੀ ਫੂਕ ਨਿਕਲੀ ਪਈ ਆ। ਹਰ ਰੋਜ਼ ਕੋਈ ਔਰਤਾਂ ਵੀ ਇਹਦੇ 'ਚ ਦਿਖ ਰਹੀਆਂ, ਹਨਾ, ਨੌਜਵਾਨ ਜਿਹੜੇ ਹਰ ਰੋਜ਼ ਓਵਰਡੋਜ਼ ਨਾਲ ਮੌਤ ਹੋ ਰਹੀ ਹੈ, ਹਨਾ, ਚਿੱਟਾ ਘਰ ਘਰ ਪਹੁੰਚ ਗਿਆ, ਹਨਾ। ਕਿਸੇ ਪਿੰਡ ਵਿੱਚ ਤੁਸੀਂ ਕਿਸੇ ਬੰਦੇ ਨੂੰ, ਸਧਾਰਨ ਜਵਾਕ ਨੂੰ ਪੁੱਛ ਲਓ ਚਿੱਟਾ ਕਿੱਥੋਂ ਮਿਲਦਾ, ਉਹ ਦੱਸ ਦੂਗਾ ਵੀ ਕੌਣ ਕੌਣ ਨਸ਼ਾ ਤਸਕਰ ਆ। ਚਿੱਟਾ ਤਾਂ ਇੱਥੇ ਨਾਮ ਹੋ ਗਿਆ, ਇਸ ਗੱਲ 'ਚ ਫੂਕ ਨਿਕਲ ਗਈ। ਪਰਸੋਂ ਹੀ ਜਿਹੜਾ ਇੱਥੇ ਬੇਰੁਜ਼ਗਾਰ ਅਧਿਆਪਕਾਂ ਦੀ ਕੁੱਟਮਾਰ ਕੀਤੀ, ਉਹਨਾਂ ਉਹਨਾਂ ਨੂੰ ਕਹਿੰਦੇ ਸੀ ਅਸੀਂ ਰੁਜ਼ਗਾਰ ਵੰਡਤਾ, ਅਸੀਂ ਤਾਂ ਨਿਯੁਕਤੀ ਪੱਤਰ ਵੰਡਤੇ, ਉਹਦੀ ਵੀ ਫੂਕ ਨਿਕਲ ਗਈ ਵੀ ਇੰਨੇ ਇੰਨੇ ਸਮੇਂ ਤੋਂ ਜਿਹੜੇ ਉਹ ਨਿਯੁਕਤੀ ਪੱਤਰ ਲੈ ਕੇ ਬੈਠੇ ਹੋਏ ਆ, ਉਹਨਾਂ ਨੂੰ ਹਜੇ ਤੱਕ ਜਿਹੜੀ ਜੌਬ ਨਹੀਂ ਮਿਲੀ ਹੈਗੀ। ਇੱਥੇ ਇਹਨਾਂ ਦੀ ਰੁਜ਼ਗਾਰ ਦੀ ਫੂਕ ਨਿਕਲੀ, ਇੱਥੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲੀ, ਇੱਥੇ ਸਕੂਲਾਂ ਦਾ ਬੁਰਾ ਹਾਲ ਆ, ਹਨਾ। ਉਸੇ ਤਰ੍ਹਾਂ ਇਹਨਾਂ ਦੀ ਸਿਹਤ ਦਾ ਸੰਕਟ ਆ ਜਿਹੜਾ, ਉਹਦੀ ਵੀ ਫੂਕ ਨਿਕਲੀ ਵੀ ਇਸ ਕਹਿੰਦੇ ਚੰਗੀ ਸਿਹਤ ਲੈ ਕੇ ਆਵਾਂਗੇ। ਇਹ ਹਰ ਕੰਮ ਵਿੱਚ ਜਿਹੜੇ ਨਾਕਾਮ ਹੋਏ ਆ। ਇਸ ਕਰਕੇ ਜਿਹੜਾ ਇਹਨਾਂ ਨੇ ਜਿਵੇਂ ਹੁਣ ਆਪਾਂ ਦੇਖ ਹੀ ਰਹੇ ਆ, ਪੁਲਿਸ ਨੂੰ ਅਥਾਹ ਦੀ ਖੁੱਲੀ ਸ਼ਕਤੀ ਦਿੱਤੀ ਹੋਈ ਆ, ਹਨਾ, ਜਦੋਂ ਕੁਝ ਨਹੀਂ ਬਣ ਰਿਹਾ ਤੇ ਹੁਣ ਜਿਹੜੇ ਘਰਾਂ ਘਰਾਂ 'ਚ ਫਿਰ ਜਿਵੇਂ ਪਹਿਲਾਂ ਵਾਲੀਆਂ ਪਾਰਟੀਆਂ ਵੋਟਾਂ ਮੰਗਦੀਆਂ ਫਿਰਦੀਆਂ ਸੀ, ਉਵੇਂ ਵੋਟਾਂ ਮੰਗਣ ਤੇ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਕਿ ਸਾਡੇ ਸਾਡੀ ਜਿਹੜੀ ਆ ਅਸੀਂ ਕੋਈ ਕੰਮ ਕੀਤਾ ਨਹੀਂ ਹੈਗਾ। ਭ- ਭਗਵੰਤ ਮਾਨ ਕਹਿੰਦੇ ਸੀ ਨਾ, ਹਾਏ ਤਾਂ ਸਾਨੂੰ ਸਾਲ ਹੀ ਹੋਇਆ, ਹਾਏ ਤਾਂ ਸਾਨੂੰ ਦੋ ਸਾਲ ਹੀ ਹੋਇਆ, ਹੁਣ ਤਿੰਨ ਸਾਲ ਵੀ ਹੋ ਗਿਆ, ਸਾਢੇ ਤਿੰਨ ਸਾਲ ਵੀ ਹੋ ਗਿਆ ਤੇ ਡੇਢ ਸਾਲ ਰਹਿ ਗਿਆ ਸਰਕਾਰ ਦਾ।
ਸਾਢੇ ਤਿੰਨ ਸਾਲ ਵੀ ਹੋ
ਹਜੇ ਐਂ ਕਹੀ ਜਾਂਦੇ ਆ ਵੀ ਹਾਏ ਤਾਂ ਹਜੇ ਹੁਣ ਇੰਨਾ ਕੀ ਸਮਾਂ ਹੋਇਆ, ਸਾਨੂੰ ਹੋਰ ਵੇਟ ਕਰੋ। ਵੀ ਤਿੰਨਾਂ ਸਾਲਾਂ 'ਚ, ਸਾਢੇ ਤਿੰਨਾਂ ਸਾਲਾਂ ਵਿੱਚ ਹਜੇ ਤੱਕ ਕੁਝ ਕਰ ਨਹੀਂ ਪਾਏ ਤਾਂ ਭਵਿੱਖ 'ਚ ਦੋ- ਡੇਢ ਸਾਲਾਂ 'ਚ ਕੀ ਕਰ ਲੈਣਗੇ? ਇਹਨਾਂ ਨੂੰ ਪਤਾ ਵੀ ਸਾਡੇ ਤੋਂ ਕੁਝ ਹੋਇਆ ਨਹੀਂ ਹੈ, ਇੱਥੇ ਅਸੀਂ ਕੁਝ ਦੇ ਨਹੀਂ ਪਾਏ, ਨਾ ਰੁਜ਼ਗਾਰ ਦੇ ਪਾਏ, ਨਾ ਸਿੱਖਿਆ ਕ੍ਰਾਂਤੀ ਦੇ ਪਾਏ, ਨਾ ਸਿਹਤ ਦਾ ਕੁਝ ਕੱਢ ਪਾਏ ਆ, ਨਾ ਹੀ ਨਸ਼ਾ ਜਿਹੜਾ ਖਤਮ ਕਰ ਪਾਏ ਤਿੰਨ ਮਹੀਨੇ ਜਿਹੜਾ ਇਹਨਾਂ ਕਰਨਾ ਸੀਗਾ। ਇਸ ਕਰਕੇ ਹੁਣ ਇਹ ਜਿਹੜਾ ਲੋਕਾਂ ਨੇ ਤਾਂ- ਲੋਕਾਂ ਦੀ ਜਿਹੜੀ ਮਿੰਨਤਾਂ ਕਰਨ ਤੇ ਆਏ ਹੋਏ ਆ।
ਜੀ, ਤੁਸੀਂ ਸੁਣਿਆ, ਭੈਣ ਜੀ ਨੇ ਕਿਹਾ ਕਿ ਕੀਤਾ ਕੁਝ ਹੈ ਨਹੀਂ, ਇਸੇ ਕਾਰਨ ਕਰਕੇ ਹੀ ਡਰੇ ਹੋਏ ਨੇ ਤੇ ਹੁਣ ਉਸੇ ਡਰ ਚੋਂ ਹੀ ਇੰਨਾ ਪ੍ਰਚਾਰ ਕਰਨਾ ਪੈ ਰਿਹਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।
ਇਸ ਕਰਕੇ ਉਹਨਾਂ ਨੂੰ ਪਤਾ ਹੈ ਵੀ ਲੋਕਾਂ ਦਾ ਕਰਿਆ ਤਾਂ ਕੁਝ ਨਹੀਂ ਅਸੀਂ। ਹੁਣ ਜੇ ਰਾਜ ਕਰਨਾ ਹੈ ਜਾਂ ਗਾਂਹ ਨੂੰ ਸੱਤਾ ਤੇ ਕਬਜ਼ ਹੋਣਾ ਹੈ ਤਾਂ ਫਿਰ ਤਾਨਾਸ਼ਾਹੀ ਰਾਹੀਂ ਹੋਇਆ ਜਾ ਸਕਦਾ, ਉਹ ਹੈਗਾ ਪੁਲਿਸ ਦਾ ਹਥਿਆਰ। ਇਸ ਕਰਕੇ ਉਹ ਪੁਲਿਸ ਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ ਔਰ ਪੁਲਿਸ ਦੀਆਂ ਬੰਦੂਕਾਂ ਤੋਂ ਉਧਾਰੇ ਲਏ ਸਾਹਾਂ ਦੇ ਉੱਤੇ ਤਾਂ ਜਿਉਂਦੇ ਆ ਉਹ, ਉਹਨਾਂ ਦੇ ਕਾਰਵਾਈ ਕਰਕੇ ਮਰਨਾ ਉਹਨਾਂ ਨੇ ਖੁਦ। ਪਰ ਇਹ ਲੋਕ ਬਹੁਤ ਵੱਡੀ ਤਾਕਤ ਹੁੰਦੇ ਆ, ਲੋਕ ਕਹਿੰਦੇ ਕਹਾਉਂਦਿਆਂ ਨੂੰ ਝੁਕਾ ਦਿੰਦੇ ਆ। ਮਾਨ ਸਾਹਿਬ ਤਾਂ ਐਂ ਵੀ ਕਹਿੰਦੇ ਹੁੰਦੇ ਸੀਗੇ ਵੀ ਜੇ ਜ਼ਿਆਦਾ ਖਤਰਾ ਲੱਗਦਾ ਜੀ ਮੁ- ਮੁਰਗੀ ਖਾਨਾ ਖੋਲ ਲਓ, ਤੇ ਹੁਣ ਸੋਲਾਂ ਸੋਲਾਂ ਲੱਖ ਦੇ ਬੁਲਟ ਪ੍ਰੂਫ ਸ਼ੀਸ਼ਿਆਂ ਤੇ ਖੜ ਕੇ ਭਾਸ਼ਣ ਕਰਦੇ ਆ, ਅੱਠ ਅੱਠ ਸੌ ਪੁਲਿਸ ਦਾ ਮੁਲਾਜ਼ਮ ਲਈ ਫਿਰਦੇ ਆ, ਜਿੱਥੋਂ ਦੀ ਲੰਘਦੇ ਆ ਸੜਕਾਂ ਜਾਮ ਹੋ ਜਾਂਦੀਆਂ ਸਾਰੀਆਂ। ਇਸ ਕਰਕੇ ਉਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਆ। ਤੇ ਹੁਣ ਫਿਰ ਉਹਨਾਂ ਕੋਲੇ ਇੱਕੋ ਹੀ ਰਾਹ ਹੈ ਵੀ ਪੁਲਿਸ ਇਹਨੂੰ ਹੱਲਾਸ਼ੇਰੀਆਂ ਦਿਓ, ਇਹ ਪੰਜ ਕਰੇ, ਪੰਜਾਹ ਕਰੇ, ਇਹ ਲੋਕਾਂ ਨੂੰ ਕੁੱਟੇ ਮਾਰੇ, ਇਹ ਕਤਲ ਕਰੇ, ਉਹਨਾਂ ਨੂੰ ਹੱਥ ਨਹੀਂ ਲਾਉਣ ਦੇਣਾ। ਇਸ ਗੱਲ ਤੇ ਆਏ ਹੋਏ ਆ।